Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ ਉਹ ਹੈ 18 ਜਨਵਰੀ 2026। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ ਹੈ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
ਨਵਾਂਸ਼ਹਿਰ ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, ਨਵਾਂਸ਼ਹਿਰ। ਮੇਰਾ ਮੋਬਾਈਲ ਨੰਬਰ ਹੈ 9888307333। ਦੂਸਰਾ ਨੰਬਰ ਹੈ 9872248494। ਮੈਂ ਇੱਥੇ ਨਵਾਂਸ਼ਹਿਰ ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ। ਇੰਨਾ ਹੀ ਕਹਿੰਦੇ ਹੋਏ ਆਪਣੀ ਵਾਣੀ ਨੂੰ ਵਿਰਾਮ ਦਿੰਦੀ ਹਾਂ।
ਕੱਲ ਸਾਨੂੰ ਸ਼ਹੀਦ ਭਗਤ ਸਿੰਘ ਨਗਰ CIA ਦੀ ਟੀਮ ਨੂੰ ਇਨਪੁਟ ਆਈਆਂ ਸੀ ਵੀ ਤਿੰਨ ਬੰਦੇ ਹੈਗੇ ਆ ਜਿਹੜੇ ਕਿ ਵੱਖ-ਵੱਖ ਮੁਕੱਦਮਿਆਂ 'ਚ ਭਗੌੜੇ ਵੀ ਹੈਗੇ ਆ ਔਰ ਉਹ ਆਪਣੇ ਇੱਥੇ ਕਬੱਡੀ ਕੱਪ ਹੋਣਾ ਸੀ ਇੱਕ ਬਲਾਚੌਰ ਦੇ ਏਰੀਏ 'ਚ, ਉੱਥੇ ਕਿਸੇ ਬੰਦੇ ਨੂੰ ਟਾਰਗੇਟ ਕਰਨ ਅੱਜ ਕਰਨਗੇ ਇਹ ਜਿਹੜੇ। ਉਹਦੇ ਸੰਬੰਧ ਵਿੱਚ ਇਮੀਡੀਏਟਲੀ ਸਾਡੇ DSP ਸਾਹਿਬ, SHO ਆਪਣੇ ਇੰਚਾਰਜ ਸਾਹਿਬ ਤੇ ਨਾਲ ਟੀਮਸ ਮੂਵ ਹੋਈਆਂ ਔਰ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ। ਉਹਦੇ ਵਿੱਚ ਅਸੀਂ FIR number 206 ਸਦਰ ਨਵਾਂਸ਼ਹਿਰ FIR ਦਰਜ ਕੀਤੀ ਆਰਮਸ ਐਕਟ ਦੇ ਵਿੱਚ ਔਰ ਵੈਪਨਸ ਐਂਡ ਉਹਨਾਂ ਦੇ ਨਾਲ ਹੋਰ ਜਿਹੜਾ ਮਟੀਰੀਅਲ ਸੀਗਾ ਸਾਨੂੰ ਮਿਲਿਆ। ਔਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚ ਆਈ ਹੈ, ਇੱਕ ਅਨੀਸ਼ ਨਿਸ਼ਾ ਹੈਗਾ, ਇਹ ਜਾਂਡਲੇ ਦਾ ਰਹਿਣ ਵਾਲਾ, 2011 ਦਾ ਇਹ ਭਗੌੜਾ ਹੈਗਾ 302 ਦੇ ਵਿੱਚੋਂ ਔਰ ਇੱਕ ਪਿੱਛੇ ਜਿਹੇ 24 ਵਿੱਚ ਮੁਕੱਦਮਾ ਲੜਾਈ ਝਗੜੇ ਦਾ ਸਿਟੀ 'ਚ ਦਰਜ ਹੋਇਆ ਸੀ, ਉਹਦੇ ਵਿੱਚ ਵੀ ਇਹ ਵਾਂਟਡ ਸੀਗਾ ਔਰ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਜਲੰਧਰ, ਹੁਸ਼ਿਆਰਪੁਰ ਏਰੀਏ ਵਿੱਚ ਲੁਕ ਛਿਪ ਕੇ ਰਹਿ ਰਿਹਾ ਸੀਗਾ। ਔਰ ਇਹਦਾ ਨਾਲ ਦਾ ਸਾਥੀ ਰਾਜਾ ਹੈਗਾ। ਔਰ ਤੁਹਾਨੂੰ ਯਾਦ ਹੋਊਗਾ ਥੋੜੇ ਦਿਨ ਪਹਿਲਾਂ ਸੁਭਾਨਪੁਰ ਥਾਣੇ 'ਚ ਇੱਕ ਇਨੋਵਾ ਗੱਡੀ ਨੂੰ ਅੱਗ ਲਾਈ ਸੀ ਤੇ ਫਾਇਰਿੰਗ ਹੋਈ ਸੀ, ਉਹਦਾ ਇਹ ਮੇਨ ਅਕਿਊਜ਼ਡ ਹੈਗਾ। ਔਰ ਤੀਜਾ ਸਾਹਿਲ ਹੈਗਾ, ਇਹ ਹਮੀਰੇ ਦਾ ਆ, ਇਹਦਾ ਹੀ ਸਾਥੀ ਆ ਰਾਜਾ ਐਂਡ ਹਮੀਰ ਸਾਹਿਲ, ਦੋਨੋਂ ਹੀ ਉਸ ਕੇਸ 'ਚ ਵੀ ਵਾਂਟਡ ਹੈਗੇ ਆ। ਔਰ ਇੱਕ ਇਹਨਾਂ ਨੇ ਸਮਾਨ ਉੱਥੇ ਕਪੂਰਥਲੇ ਕਚਹਿਰੀ ਦੇ ਵਿੱਚ ਵੀ ਝਗੜਾ ਹੋਇਆ ਸੀ, ਉੱਥੇ ਕਾਫੀ ਵੱਢ ਟੁੱਕ ਹੋਈ ਸੀ, ਉਹ ਕੋਤਵਾਲੀ ਥਾਣੇ 'ਚ ਪਰਚਾ ਦਰਜ ਹੈ ਇਹਨਾਂ ਦੋਨਾਂ ਤੇ। ਉੱਥੇ ਵੀ ਇਹਨਾਂ ਨੇ ਜਿਹੜੇ ਨਾਲ ਦੇ ਇਹਨਾਂ ਦੇ ਸਾਥੀ ਸੀਗੇ ਕਿ ਉਹ ਵਿਰੋਧੀ ਪਾਰਟੀ, ਉਹਨਾਂ ਦੀ ਕਾਫੀ ਵੱਢ ਟੁੱਕ ਕੀਤੀ ਸੀਗੀ। ਇਹ ਤਿੰਨੇ ਹੀ ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਜਾਂਡਲੇ ਦਾ ਹੈਗਾ ਔਰ ਉਹਨੂੰ ਇਹਨਾਂ ਨੇ ਹਿੱਟ ਕਰਨਾ ਸੀਗਾ, ਪਰੰਤੂ ਉੱਥੇ ਹੈਪਨਸ ਹੋਣ ਕਰਕੇ ਕਬੱਡੀ ਕੱਪ ਪੋਸਟਪੋਨ ਹੋ ਗਿਆ ਉਹ। ਔਰ ਇਹ ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ, ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ, ਉਹਨਾਂ ਸੰਬੰਧੀ ਸਾਡੀ ਤਫਤੀਸ਼ ਚੱਲ ਰਹੀ ਹੈ।
ਮਾਰਨ ਦਾ ਕਾਰਨ ਕੀ ਸੀ? ਮਾਰਨ ਦੇ ਹਿੱਟ ਦਾ ਕਾਰਨ ਕੀ ਸੀ?
ਇਹਨਾਂ ਦੇ ਜਿਹੜਾ ਕਾਰਨ ਸੀਗਾ, ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਅਕਿਊਜ਼ਡ ਹੈ ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ 'ਚ ਜਿਹੜਾ 11 'ਚ ਹੋਇਆ ਸੀਗਾ, ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ, ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ।
ਕੋਈ ਰੰਜਿਸ਼ ਨਹੀਂ?
ਸਰ, ਜਿਹੜਾ ਰਾਮਾ ਸੀ, ਉਹਨੂੰ ਕੋਈ ਉਹਦੇ ਬਾਰੇ?
ਨਹੀਂ, ਹਾਲੇ ਤੱਕ ਉਹਨੇ ਕੋਈ ਸਾਨੂੰ ਉਹਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਸਾਨੂੰ ਨਹੀਂ ਆਈ ਹੈਗੀ। ਹੁਣ ਉਹਨੂੰ ਬੁਲਾਵਾਂਗੇ ਉਹਨੂੰ, ਰਾਮੇ ਨੂੰ ਜਿਹੜਾ।
ਰਿਕਵਰੀ ਕੀ ਕੀ ਹੈ ਸਰ?
ਇਹ ਵੈਪਨਸ ਹੈਗੇ 32 ਬੋਰ ਵਾਲੇ ਔਰ ਨਾਲ ਕਾਰਤੂਸ ਹੈਗੇ।
ਕਿੰਨੇ ਕਾਰਤੂਸ?
ਇਹਦੇ ਪੰਜ ਕਾਰਤੂਸ ਹੈਗੇ।
ਗੱਡੀ ਵੀ ਕੋਈ ਬਰਾਮਦ ਹੋਈ ਨਾ?
ਨਹੀਂ, ਹਾਲੇ ਜਿਹੜੀ ਜਿੱਥੇ ਇਹ ਫਿਰ ਰਹੇ ਸੀਗੇ, ਉੱਥੇ ਕਿਹਨੇ ਆਣਾ ਸੀ, ਇਹਨਾਂ ਨੂੰ ਪਿਕ ਕਰਨਾ ਸੀ, ਉਹਦੀ ਹਾਲੇ ਤਫਤੀਸ਼ ਚੱਲ ਰਹੀ ਹੈਗੀ ਆ। ਇਸ ਕਰਕੇ ਓਨਾ ਹੀ ਮੈਂ ਦੱਸ ਸਕਦਾ।
ਹੋਰ ਵੀ ਕੋਈ ਬੰਦੇ ਨਾਲ ਹੈ ਸਹਿਯੋਗੀ ਨਾਲ?
ਪੋਸੀਬਲ ਹੈ।
ਸਰ, ਇਹਨਾਂ ਕੋਲ ਬਰਾਮਦ ਵੀ ਕੁਝ ਹੋਇਆ?
ਹਾਂਜੀ, ਪਿਸਟਲ।
ਸਰ, ਬਲਾਚੌਰ ਏਰੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇਦਾਂ ਦੀਆਂ ਵਾਰਦਾਤਾਂ ਬਹੁਤ ਵੱਧ ਗਈਆਂ ਜੀ। ਸਰ, ਇਹਦੇ ਲਈ ਕੀ ਹੈਗਾ ਜੀ? ਕੋਈ ਰੈਕੇਟ ਵਗੈਰਾ ਚ ਹੋ ਰਿਹਾ ਕਿ ਆਪਸੀ ਰੰਜਿਸ਼ ਹੈਗੀ ਹੈ?
ਜਿਸ ਤਰ੍ਹਾਂ ਜੋ ਇਸ ਟਾਈਮ ਕੱਲਾ ਬਲਾਚੌਰ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਗੈਂਗਵਾਰ ਦੀ ਇੱਕ ਤਰ੍ਹਾਂ ਨਾਲ, ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋਣੇ ਆ, ਦੋ ਗਰੁੱਪ ਹੈਗੇ ਆ ਆਪਸ ਦੇ ਵਿੱਚ, ਉਹਨੂੰ ਮਾਰੀ ਜਾਂਦੇ ਆ, ਉਹਨੂੰ ਮਾਰੀ ਜਾਂਦੇ ਆ। ਉਹਦਾ ਹੀ ਕਿਤੇ ਨਾ ਕਿਤੇ ਲਿੰਕ ਹੈਗੇ ਆ ਜਿਹੜੇ ਅੱਗੇ ਤੋਂ ਅੱਗੇ ਸਾਰੇ ਪੰਜਾਬ ਦੇ ਵਿੱਚ ਮੂਵ ਹੁੰਦੇ ਆ। ਕੋਈ ਜੇਲ੍ਹਾਂ 'ਚ ਬਣ ਜਾਂਦੇ ਆ, ਕੋਈ ਜੇਲ੍ਹਾਂ ਤੋਂ ਬਾਹਰ ਆ ਜਾਂਦੇ ਆ, ਕੁਝ ਵਿਦੇਸ਼ਾਂ 'ਚ ਬੰਦੇ ਬੈਠੇ ਆ, ਬਲਾਚੌਰ ਦੇ ਵੀ ਬੈਠੇ, ਤੁਹਾਨੂੰ ਪਤਾ ਸਾਰਿਆਂ ਨੂੰ। ਔਰ ਉਹਨਾਂ ਦੇ ਹੀ ਗਾਂਹ ਇਹ ਕਹਿ ਲਓ ਵੀ ਕਰਿੰਦੇ ਆ, ਗਰੁੱਪ ਦੇ ਮੈਂਬਰ ਹੈਗੇ।
Nawanshahar Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਪੰਡੋਰਾ ਮਹੱਲਾ, ਜਿੱਥੇ ਅੱਜ ਵਿਸ਼ਵਾਸ ਸੇਵਾ ਸੁਸਾਇਟੀ ਦੇ ਵੱਲੋਂ ਇੰਨੀ ਠੰਡ ਦੇ ਵਿੱਚ, ਇੰਨੀ ਸਰਦੀ ਦੇ ਵਿੱਚ ਵਿਸ਼ਵਾਸ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਪ੍ਰਧਾਨ ਪ੍ਰਵਿੰਦਰ ਬੱਤਰਾ ਜੀ ਦੀ ਰਹਿਨੁਮਾਈ ਦੇ ਹੇਠ ਜਿਹੜਾ ਛੋਟੇ ਬੱਚਿਆਂ ਨੂੰ ਜਿਹੜਾ ਗਰਮ ਸਵੈਟਰ, ਕੋਟੀਆਂ ਵੰਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ Nawanshahar Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
बोलिए गुरुदेव भगवान की जय। आज विश्वास सेवा सोसाइटी नवांशहर की ओर से सर्दी के मौसम को देखते हुए बच्चों के लिए गरम गरम स्वेटर, क्योंकि बच्चों को भी बहुत ज़्यादा ठंड लग रही है, तो सोसाइटी की ओर से जहां अनेक प्रकार के सेवा कार्य, जैसे पिछले हफ्ते डबल बेड के कंबल बांटे गए 16 से 20 परिवारों को, और प्रत्येक महीने जो राशन की सेवा पिछले 10 साल से चल रही है, उसके साथ साथ और भी अनेक प्रकार के सेवा कार्य किए जाते हैं। आज पंडोरा मोहल्ला के पास स्लम एरिया में बच्चों को 101 स्वेटर, गर्मी की जो सर्दी के कोटी स्वेटर हैं, गर्म कपड़े, वो बांटे जा रहे हैं। आज की सेवा को और आगे बढ़ाने के लिए हमारे बीच में हमारे बहुत ही रिस्पेक्टेड धार्मिक उत्सव कमेटी के प्रधान श्री जेके दत्ता जी पधारे हैं। मैं उनका और उनके सभी साथियों का हार्दिक अभिनंदन करता हूं और इस सेवा कार्य को और आगे कैसे बढ़ाया जाए, वो हमारा मार्ग प्रशस्त करने के लिए हमारे बीच में श्री बहादुर चंद अरोड़ा जी, स्नेही मंदिर के प्रधान विनोद चोपड़ा जी और ड्रीम वर्ल्ड एनजीओ के मेंबर हमारे भाई बत्रा साहब और विंकल चोपड़ा जी और विश्वास सोसाइटी से हमारे वाइस प्रधान कमलजीत चांदला जी और हमारे कैशियर अंकुश निझावन जी और सभी मेंबर इकट्ठे होकर के इस सेवा को निभा रहे हैं। अब मैं निवेदन करूंगा श्री जेके दत्ता जी से, इस सेवा कार्य को और आगे बढ़ाने का रास्ता हमें दिखाएंगे। इनका हार्दिक स्वागत। लो जी।
ਜੈ ਸ਼੍ਰੀ ਰਾਮ। ਵਿਸ਼ਵਾਸ ਸੇਵਾ ਸੁਸਾਇਟੀ ਬੱਤਰਾ ਜੀ ਦੀ ਅਗਵਾਈ ਵਿੱਚ ਪਿਛਲੇ 10 ਸਾਲ ਤੋਂ ਸੇਵਾ ਦੇ ਕਾਰਜ ਨਵਾਂਸ਼ਹਿਰ ਦੇ ਵਿੱਚ ਕਰ ਰਹੀ ਹੈ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਧੂਵਾਦ। ਅੱਜ ਦੇ ਇਸ ਸਰਦੀ ਦੇ ਮੌਸਮ ਵਿੱਚ ਬੱਚਿਆਂ ਲਈ ਸਵੈਟਰ, ਕੋਟੀਆਂ, ਗਰਮ ਕੱਪੜੇ ਇਹ ਅੱਜ ਵੰਡੇ ਜਾ ਰਹੇ। ਤਕਰੀਬਨ 100, 101 ਸਵੈਟਰ ਆ, ਉਹ ਸਾਰੇ ਇਹ ਸਲਮ ਏਰੀਆ ਦੇ ਵਿੱਚ ਬੱਚਿਆਂ ਲਈ ਇਹ ਅੱਜ ਡਿਸਟ੍ਰੀਬਿਊਟ ਕਰਨੇ ਆ। ਇਸ ਤੋਂ ਇਲਾਵਾ ਇਹ ਸੁਸਾਇਟੀ ਹਰ ਮਹੀਨੇ ਰਾਸ਼ਨ ਦਾ ਕਾਰਜ ਕਰਦੀ ਆ ਔਰ ਹੋਰ ਸਮਾਜਿਕ ਸਾਰੇ ਕੰਮ ਜਿਸ ਤਰ੍ਹਾਂ ਦੇ ਹੁੰਦੇ ਆ, ਉਹ ਕੀਤੇ ਜਾਂਦੇ ਆ, ਚਾਹੇ ਉਹ ਪਰਿਆਵਰਨ ਨਾਲ ਸੰਬੰਧਿਤ ਹੋਣ, ਚਾਹੇ ਉਹ ਹੋਰ ਸੇਵਾ ਦੇ ਸਾਰੇ ਕਾਰਜ ਹੋਣ। ਇਹਨਾਂ ਨੂੰ ਬਹੁਤ ਬਹੁਤ ਸਾਧੂਵਾਦ। ਇਸੇ ਤਰ੍ਹਾਂ ਇਹ ਕੰਮ ਚੱਲਦਾ ਰਹੇ। ਸਾਡਾ ਤਾਂ ਇਹੀ ਇਹਨਾਂ ਨਾਲ ਜੋ ਵੀ ਅਸੀਂ ਸਹਾਇਤਾ ਕਰ ਸਕਦੇ ਹਾਂ, ਉਹ ਕਰਾਂਗੇ ਔਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੋ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜੋ ਇਸ ਸੇਵਾ ਦੇ ਕਾਰਜ ਵਿੱਚ ਲੱਗੇ ਹੋਏ ਨੇ। ਬਹੁਤ ਬਹੁਤ ਸਾਧੂਵਾਦ।
अब मैं निवेदन करूंगा ड्रीम वर्ल्ड एनजीओ विंकल चोपड़ा जी, वो कहाँ चले गए? पर्यावरण को बहुत बढ़ावा देते हैं, पर्यावरण के साथ साथ ये भी सारे काम करते हैं, वो भी अपना संदेश देंगे।
ਵਿਸ਼ਵਾਸ ਸੇਵਾ ਸੁਸਾਇਟੀ ਨਵਾਂਸ਼ਹਿਰ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ 10 ਸਾਲ ਤੋਂ ਲਗਾਤਾਰ ਸੇਵਾ ਦੇ ਕੰਮ ਕਰ ਰਹੀ ਹੈ। ਇਸੇ ਕੜੀ ਦੇ ਵਿੱਚ ਅੱਜ ਇੱਥੇ ਪੰਡੋਰਾ ਮਹੱਲੇ ਵਿਖੇ ਜਿਹੜਾ ਸਲਮ ਏਰੀਆ ਹੈ, ਉੱਥੇ ਵਿਸ਼ਵਾਸ ਸੇਵਾ ਸੁਸਾਇਟੀ ਵੱਲੋਂ ਅੱਜ ਬੱਚਿਆਂ ਨੂੰ ਸਵੈਟਰ ਅਤੇ ਹੋਰ ਗਰਮ ਕੱਪੜੇ ਵੰਡੇ ਜਾ ਰਹੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਸ ਮੌਕੇ ਤੇ ਜਿੱਦਾਂ ਸਰਦੀ ਬਹੁਤ ਜ਼ਿਆਦਾ ਵੱਧ ਰਹੀ ਹੈ, ਤੁਸੀਂ ਵੀ ਆਪਣੇ ਪੱਧਰ ਤੇ ਆਪਣੇ ਇਲਾਕੇ ਵਿੱਚ ਜਿਹੜਾ ਵੀ ਸਲਮ ਏਰੀਆ ਹੈ, ਉੱਥੇ ਜਾ ਕੇ ਲੋੜਵੰਦਾਂ ਦੀ ਮਦਦ ਗਰਮ ਕੱਪੜੇ, ਗਰਮ ਕੰਬਲ ਵੰਡ ਕੇ ਕਰੋ। ਸਾਡੇ ਵਿੱਚ ਅੱਜ ਐਡਵੋਕੇਟ ਜੇਕੇ ਦੱਤਾ ਜੀ, ਜਿਹੜੇ ਕਿ ਧਾਰਮਿਕ ਉਤਸਵ ਕਮੇਟੀ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਨੇਹੀ ਮੰਦਿਰ ਤੋਂ ਵਿਨੋਦ ਚੋਪੜਾ ਜੀ ਵੀ ਪਹੁੰਚੇ ਨੇ, ਇਹ ਵੀ ਸਾਡੇ ਨਾਲ ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿੰਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
श्री बहादुर चंद्र अरोड़ा जी, समाज सेवक नवांशहर, वो भी अपना इस सेवा कार्य के प्रति संदेश देंगे।
ਜੈ ਸ਼੍ਰੀ ਰਾਮ। ਅੱਜ ਵਿਸ਼ਵਾਸ ਸੇਵਾ ਸੁਸਾਇਟੀ ਜੋ ਕਾਫੀ ਅਰਸੇ ਤੋਂ, 10 ਸਾਲ ਤੋਂ ਸੇਵਾ ਦਾ ਕੰਮ ਕਰ ਰਹੇ ਨੇ ਔਰ ਅਸੀਂ ਇੱਕ ਮਹੀਨੇ ਦੇ ਵਿੱਚ ਪਹਿਲਾਂ ਰਾਸ਼ਨ ਦੀ ਸੇਵਾ ਕੀਤੀ, ਉਸ ਤੋਂ ਬਾਅਦ ਬੱਤਰਾ ਜੀ ਸਾਡੇ ਜੋ ਪ੍ਰਧਾਨ ਨੇ, ਉਸ ਤੋਂ ਬਾਅਦ ਅਸੀਂ ਕੰਬਲਾਂ ਦੀ ਸੇਵਾ ਕੀਤੀ। ਅੱਜ ਜੋ ਅਸੀਂ ਅੱਜ ਛੋਟੇ ਬੱਚਿਆਂ ਦੇ ਸਵੈਟਰ ਦਾ ਜੋ ਅੱਜ ਇਹ ਯੋਗਦਾਨ ਦੇ ਰਹੇ ਹਾਂ ਔਰ ਮੈਂ ਬੱਤਰਾ ਜੀ ਦਾ ਔਰ ਇਸ ਸਾਰੀ ਆਪਣੀ ਟੀਮ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਇਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਬੱਤਰਾ ਜੀ ਜੋ ਸਾਨੂੰ ਹੁਕਮ ਕਰਦੇ ਆ, ਅਸੀਂ ਉਹਨਾਂ ਦੀ ਹੁਕਮ ਦੀ ਪਾਲਣਾ ਕਰਾਂਗੇ ਔਰ ਸਦਾ ਹੀ ਇਹਨਾਂ ਦਾ ਸਾਥ ਦਿੰਦੇ ਰਵਾਂਗੇ। ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ।
जय श्री राम। सभी का बहुत बहुत धन्यवाद। अब बच्चों को उनके साइज के मुताबिक जो है कपड़े वो बांटे जाएंगे। सभी मेंबरों से निवेदन है कि मैं साइज आपको पकड़ाता जाऊंगा, आप आगे बांटते जाना।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।